ਹੈਲੋ ਦੋਸਤੋ, ਅੱਜ ਦੀ ਕਹਾਣੀ ਹੈਗੀ ਏ ਦੂਜਾ ਪਿਆਰ। ਅੱਜ ਕਾਲਜ ਦਾ ਪਹਿਲਾ ਦਿਨ ਸੀ। ਮਨਵੀਰ ਨੇ ਕਾਲਜ ਵਿੱਚ ਹੋਣ ਵਾਲੀ ਜੂਨੀਅਰਸ ਦੀ ਰੈਗਿੰਗ ਬਾਰੇ ਬਹੁਤ ਹੀ ਸੁਣਿਆ ਸੀ। ਉਸ ਦੇ ਮਨ ਵਿੱਚ ਪੱਕਾ ਫੈਸਲਾ ਕੀਤਾ ਸੀ ਕਿ ਜੇਕਰ ਉਸ ਨਾਲ ਅਜਿਹਾ ਕੁਝ ਕਰਨ ਦੀ ਕੋਸ਼ਿਸ਼ ਹੋਈ ਤਾਂ ਉਹ ਪੁਰਜ਼ੋਰ ਵਿਰੋਧ ਕਰੇਗੀ ਇਸ ਦਾ। ਇਹੀ ਮਨ ਵਿੱਚ ਸੋਚਦੀ ਉਹ ਤਿਆਰ ਹੋ ਰਹੀ ਸੀ। ਰੂਪ ਰੰਗ ਦੀ ਜਿੰਨੀ ਸੋਹਣੀ ਸੀ, ਸੁਭਾਅ ਵੀ ਓਨਾ ਹੀ ਵਧੀਆ ਸੀ ਤੇ ਪੜ੍ਹਨ ਵਿੱਚ ਵੀ ਬਹੁਤ ਚੰਗੀ ਸੀ। ਸਭ ਤੋਂ ਖੂਬਸੂਰਤ ਉਸਦੀਆਂ ਮੋਟੀਆਂ ਤੇ ਬੋਲਦੀਆਂ ਅੱਖਾਂ ਤੇ ਉਹ ਹੋਰ ਵੀ ਖੂਬਸੂਰਤ ਹੋ ਜਾਂਦੀ, ਜਦੋਂ ਕਾਲੇ ਕਾਜਲ ਦੀ ਧਾਰ ਉਹਨਾਂ ਨੂੰ ਹੋਰ ਸਜਾ ਦਿੰਦੀ। ਹਮੇਸ਼ਾ ਦੀ ਤਰ੍ਹਾਂ ਅੱਜ ਵੀ ਉਹ ਬਹੁਤ ਖੂਬਸੂਰਤ ਲੱਗ ਰਹੀ ਸੀ, ਬੇਬਾਕ ਤੇ ਆਤਮ ਵਿਸ਼ਵਾਸ ਨਾਲ ਭਰੀ ਹੋਈ। ਆਪਣਾ ਸਕੂਟਰ ਕੱਢਿਆ ਤੇ ਕਾਲਜ ਵੱਲ ਨਿਕਲ ਗਈ। ਗੇਟ ਤੇ ਚਪੜਾਸੀ ਤੇ ਪਾਰਕਿੰਗ ਸਾਈਡ ਪੁੱਜੀ ਤੇ ਸਕੂਟਰ ਦੀ ਸੀਟ ਤੇ ਪਰਸ ਤੇ ਕਿਤਾਬਾਂ ਨਿਕਾਲ ਜਿਵੇਂ ਹੀ ਅੰਦਰ ਕਾਲਜ ਦੀਆਂ ਜਮਾਤਾਂ ਵੱਲ ਤੁਰੀ ਜਾ ਰਹੀ ਸੀ, ਉਸਦਾ ਧਿਆਨ ਨੋਟਿਸ ਬੋਰਡ ਵੱਲ ਗਿਆ, ਜਿਸ ਉੱਪਰ ਕੋਈ ਨੋਟਿਸ ਲੱਗਾ ਹੋਇਆ ਸੀ। ਕੋਲ ਜਾ ਕੇ ਪੜ੍ਹਨ ਲਈ ਰੁਕ ਗਈ। ਨੋਟਿਸ ਸਬਜੈਕਟ ਚੁਣਨ ਦਾ ਲੱਗਾ ਹੋਇਆ ਸੀ। ਉੱਥੇ ਹੋਰ ਵੀ ਕਈ ਸਟੂਡੈਂਟ ਖੜ੍ਹੇ ਨੋਟਿਸ ਪੜ੍ਹ ਰਹੇ ਸਨ। ਉਸਨੇ ਨੋਟਿਸ ਪੜ੍ਹ ਕੇ ਦੇਖਿਆ ਕਿ ਕਾਫ਼ੀ ਸਟੂਡੈਂਟ ਨੋਟਿਸ ਪੜ੍ਹ ਦੂਜੇ ਪਾਸੇ ਖੜ੍ਹੇ ਹਨ। ਉਹਨਾਂ ਵਿੱਚੋਂ ਇੱਕ ਲੜਕੇ ਨੇ ਉਸਨੂੰ ਪੁੱਛਿਆ, "ਪਹਿਲੇ ਸਾਲ ਦੇ ਸਟੂਡੈਂਟ ਹੋ?" "ਹਾਂਜੀ, ਤੁਸੀਂ?" "ਮੈਂ ਵੀ।" ਹੋਰ ਵੀ ਸਟੂਡੈਂਟ ਉੱਥੇ ਆ ਗਏ ਸਨ। ਮਨਵੀਰ ਸਭ ਨਾਲ ਗੱਲਾਂ ਕਰ ਰਹੀ ਸੀ। ਗੱਲਾਂ ਕਰਦੇ ਇੱਕ ਨੇ ਕਿਹਾ, "ਉਹ ਸਾਹਮਣੇ ਜੋ ਲੜਕਾ ਆ ਰਿਹਾ ਹੈ, ਸੀਨੀਅਰ ਹੈ ਤੇ ਨਵੇਂ ਸਟੂਡੈਂਟਾਂ ਦੀ ਬਹੁਤ ਰੈਗਿੰਗ ਕਰਦਾ ਹੈ। 2-3 ਸਾਲ ਤੋਂ ਫੇਲ੍ਹ ਹੋ ਰਿਹਾ ਹੈ, ਪਰ ਸਾਡੇ ਵਰਗਿਆਂ ਦਾ ਜਿਊਣਾ ਔਖਾ ਕਰ ਛੱਡਿਆ ਏ।" ਮਨਵੀਰ ਨੇ ਗੱਲ ਸੁਣ ਪਿੱਛੇ ਮੁੜ ਕੇ ਦੇਖਿਆ। "ਕਿਹੜਾ?" "ਉਹ ਜੋ ਬਲੂ ਜੀਨਸ ਤੇ ਵਾਈਟ ਟੀ-ਸ਼ਰਟ ਪਾਈ ਤੁਰਿਆ ਆਉਂਦਾ," ਇੱਕ ਨੇ ਇਸ਼ਾਰਾ ਕਰ ਕਿਹਾ। ਮਨਵੀਰ ਦੀਆਂ ਸੋਹਣੀਆਂ ਅੱਖਾਂ ਹੁਣ ਗੁੱਸੇ ਨਾਲ ਭਰ ਗਈਆਂ ਸਨ। "ਕੋਈ ਨਾ, ਆਪਾਂ ਡਰਨਾ ਨਹੀਂ," ਉਹਨਾਂ ਵਿੱਚ ਹੀ ਖੜ੍ਹੀ ਇੱਕ ਲੜਕੀ ਬੋਲੀ। "ਪਰ ਇਸ ਨਾਲ ਗੱਲ ਕੌਣ ਕਰੂ?" "ਫ਼ਿਕਰ ਨਾ ਕਰੋ, ਆ ਲੈਣ ਦੋ ਇਸਨੂੰ, ਮੈਂ ਗੱਲ ਕਰਦੀ ਆਂ।" ਉਹ ਉਸ ਤਰਫ਼ ਹੀ ਆ ਰਿਹਾ ਸੀ। ਮਨਵੀਰ ਜਿਸ ਮੋੜ 'ਤੇ ਖੜ੍ਹੀ ਸੀ, ਬਾਕੀ ਸਾਰੇ ਹੌਲੀ ਜਿਹੇ ਖਿਸਕ ਗਏ ਸਨ। ਮਨਵੀਰ ਨੂੰ ਆਪਣੇ ਵੱਲ ਇੰਜ ਤੱਕਦੇ ਦੇਖ ਉਹ ਖੜ੍ਹ ਗਿਆ। "ਹਾਂਜੀ।" ਬੱਸ ਉਸਦੇ ਇਹ ਕਹਿਣ ਦੀ ਦੇਰ ਸੀ, ਆਪਣੀਆਂ ਵੱਡੀਆਂ ਅੱਖਾਂ ਫੈਲਾ ਕੇ ਮਨਵੀਰ ਬਹਿਸ ਸ਼ੁਰੂ ਹੋ ਗਈ, "ਦੇਖੋ, ਤੁਸੀਂ ਖ਼ੁਦ ਤਿੰਨ-ਤਿੰਨ ਵਾਰ ਫੇਲ੍ਹ ਹੋ ਕੇ ਸੀਨੀਅਰ ਸਮਝਦੇ ਹੋ ਖ਼ੁਦ ਨੂੰ ਤੇ ਸਾਡੀ ਰੈਗਿੰਗ ਕਰਦੇ ਹੋ। ਇਹ ਹੁਣ ਨਹੀਂ ਚੱਲਣਾ। ਅਸੀਂ ਤੁਹਾਡੀ ਕੋਈ ਗੱਲ ਨਹੀਂ ਮੰਨਣੀ, ਇਹ ਗੱਲ ਸਮਝ ਲਓ।" ਉਹ ਬੱਸ ਮਨਵੀਰ ਦੇ ਚਿਹਰੇ ਵੱਲ ਤੱਕ ਰਿਹਾ ਸੀ, ਜਿਵੇਂ ਅੱਖਾਂ ਕਈ ਚਿਹਰੇ ਦੇਖਦੀਆਂ ਨੇ, ਪਰ ਕੋਈ ਚਿਹਰਾ ਅਜਿਹਾ ਵੀ ਹੁੰਦਾ ਹੈ, ਉਹਨਾਂ ਨੂੰ ਕੈਦ ਕਰ ਲੈਂਦਾ ਹੈ। ਬੱਸ ਮਨਵੀਰ ਦੀਆਂ ਬਹੁਤ ਸਾਰੀਆਂ ਗੱਲਾਂ ਸੁਣ ਕੇ ਇੱਕ ਗੱਲ ਦੱਸੋ, ਮੇਰੇ ਬਾਰੇ ਇੰਨਾ ਕੁਝ ਤੁਹਾਨੂੰ ਕਿਸਨੇ ਦੱਸਿਆ?" ਮਨਵੀਰ ਨੇ ਜਿਵੇਂ ਹੀ ਪਿੱਛੇ ਦੇਖਿਆ, ਕੋਈ ਵੀ ਨਹੀਂ ਸੀ। ਹੁਣ ਜੋ ਉਸਦੀਆਂ ਅੱਖਾਂ ਗੁੱਸੇ ਨਾਲ ਲਾਲ ਸੀ, ਉਸਦੇ ਖੂਬਸੂਰਤ ਚਿਹਰੇ 'ਤੇ ਹੈਰਾਨੀ ਤੇ ਡਰ ਨਾਲ ਫੈਲ ਚੁੱਕੇ ਸਨ। ਉਸਨੂੰ ਪਤਾ ਚੱਲ ਗਿਆ ਸੀ ਕਿ ਉਸਦੀ ਰੈਗਿੰਗ ਹੋ ਚੁੱਕੀ ਹੈ। ਉਸਨੇ ਪੁੱਛਿਆ, "ਤੁਸੀਂ ਸੀਨੀਅਰ ਨਹੀਂ, ਫਿਰ ਤੁਸੀਂ ਕੌਣ ਹੋ?" "ਮੇਰਾ ਨਾਮ ਅੰਗਦ ਹੈ, ਮੈਂ ਤੁਹਾਡੀ ਅੰਗਰੇਜ਼ੀ ਦਾ ਪ੍ਰੋਫੈਸਰ ਹਾਂ। ਤੁਸੀਂ ਹੋਰ ਕੁਝ ਕਹਿਣਾ ਜਾਂ ਪੁੱਛਣਾ ਹੈ ਜਾਂ ਮੈਂ ਲੈਕਚਰ ਲਗਾ ਲਵਾਂ?" "ਮੈਨੂੰ ਮਾਫ਼ ਕਰ ਦਿਓ ਸਰ, I am sorry." ਪਿੱਛੇ ਖੜ੍ਹੇ ਸਾਰੇ ਸੀਨੀਅਰ ਉੱਚੀ-ਉੱਚੀ ਹੱਸ ਰਹੇ ਸਨ। ਅੰਗਦ ਨੂੰ ਵੀ ਗੱਲ ਸਮਝ ਆ ਗਈ ਸੀ, ਇਸ ਲਈ ਉਸਨੇ ਕਿਹਾ, "ਕੋਈ ਗੱਲ ਨਹੀਂ, ਤੁਸੀਂ ਆਪਣਾ ਲੈਕਚਰ ਲਗਾਓ ਜਾ ਕੇ, ਅੱਗੇ ਤੋਂ ਧਿਆਨ ਰੱਖੋ।" ਅੰਗਦ ਕਾਲਜ ਦਾ ਸਭ ਤੋਂ ਘੱਟ ਉਮਰ ਤੇ ਸਭ ਤੋਂ ਸੋਹਣਾ ਪ੍ਰੋਫੈਸਰ ਸੀ, ਜਿਸ 'ਤੇ ਸਾਰੇ ਕਾਲਜ ਦੀਆਂ ਕੁੜੀਆਂ ਮਰਦੀਆਂ ਸਨ। ਪਰ ਉਸਦੀ ਅਧੂਰੀ ਪ੍ਰੇਮ ਕਹਾਣੀ ਸੀ। ਉਹ ਕਿਸੇ ਨੂੰ ਬੇਹੱਦ ਪਿਆਰ ਕਰਦਾ ਸੀ ਤੇ ਪਤਾ ਨਹੀਂ ਕੀ ਹੋਇਆ ਸੀ ਕਿ ਉਸਦਾ ਪਿਆਰ ਤੋਂ ਯਕੀਨ ਖ਼ਤਮ ਹੋ ਗਿਆ ਸੀ। ਇਸ ਲਈ ਉਸਨੇ ਆਪਣੇ ਦਿਲ ਦੇ ਦਰਵਾਜ਼ੇ ਸਦਾ ਲਈ ਬੰਦ ਕਰ ਲਏ ਸਨ ਤੇ ਬਹੁਤ ਸਨ ਜੋ ਉਸਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਕੋਈ ਫਿਰ ਉਸਨੂੰ ਖੋਲ੍ਹ ਨਹੀਂ ਪਾਇਆ। ਮਨਵੀਰ ਦੀ ਪਹਿਲੀ ਕਲਾਸ ਅੰਗਦ ਨੇ ਹੀ ਲੈਣੀ ਸੀ। ਜਦੋਂ ਉਹ ਰੂਮ ਵਿੱਚ ਗਈ ਤਾਂ ਅੰਗਦ ਨੂੰ ਦੇਖ ਉਸਨੇ ਅੱਖਾਂ ਨੀਵੀਆਂ ਕਰ ਬੈਠ ਗਈ। ਅੰਗਦ ਦੇ ਚਿਹਰੇ 'ਤੇ ਇੱਕ ਮੁਸਕਾਨ ਸੀ ਜੋ ਖਿੱਲਰ ਕੇ ਉਸਨੂੰ ਹੋਰ ਆਕਰਸ਼ਿਤ ਬਣਾ ਰਹੀ ਸੀ। ਅੱਜ ਉਸਨੇ ਕਲਾਸ ਵਿੱਚ ਜ਼ਿਆਦਾ ਕੁਝ ਨਹੀਂ, ਬਸ ਸਭ ਨਾਲ ਜਾਣ-ਪਛਾਣ ਹੀ ਕੀਤੀ। ਜਦੋਂ ਮਨਵੀਰ ਦੀ ਵਾਰੀ ਆਈ ਤਾਂ ਉਸਨੇ ਕਿਹਾ, "ਮੈਂ ਇੱਕ ਵਾਰ ਫਿਰ ਤੋਂ ਮਾਫ਼ੀ ਮੰਗਦੀ ਹਾਂ ਸਰ, ਮੈਂ ਬਹੁਤ ਸ਼ਰਮਿੰਦਾ ਹਾਂ।" ਹੁਣ ਸਾਰੇ ਪੁੱਛ ਰਹੇ ਸੀ ਕਿ ਕਿਸ ਗੱਲ ਦੀ ਮਾਫ਼ੀ, ਤਾਂ ਮਨਵੀਰ ਨੇ ਸਾਰੀ ਗੱਲ ਦੱਸ ਦਿੱਤੀ। ਸਾਰੇ ਜ਼ੋਰ-ਜ਼ੋਰ ਨਾਲ ਹੱਸਣ ਲੱਗ ਗਏ। ਅੰਗਦ ਦਾ ਵੀ ਹਾਸਾ ਨਿਕਲ ਗਿਆ ਤੇ ਉਸਨੂੰ ਦੇਖ ਮਨਵੀਰ ਵੀ ਹੱਸ ਪਈ। ਉਸਦੇ ਗੋਰੇ ਚਿਹਰੇ 'ਤੇ ਹੱਸਣ ਨਾਲ ਲਾਲੀ ਆ ਗਈ ਤੇ ਉਹ ਹੋਰ ਵੀ ਸੋਹਣੀ ਲੱਗ ਰਹੀ ਸੀ। ਅੰਗਦ ਇੱਕ ਅਜੀਬ ਤਰ੍ਹਾਂ ਦੇ ਖਿਚਾਵ ਉਸ ਵੱਲ ਮਹਿਸੂਸ ਕਰ ਰਿਹਾ ਸੀ। ਅੰਗਦ ਨੂੰ ਮਨਵੀਰ ਦਾ ਚਿਹਰਾ ਦੇਖ ਪਤਾ ਨਹੀਂ ਕੀ ਯਾਦ ਆ ਗਿਆ। ਇੱਕਦਮ ਇੱਕ ਦਰਦ ਉਸਦੇ ਚਿਹਰੇ 'ਤੇ ਜਿਵੇਂ ਆ ਗਿਆ ਹੋਵੇ। ਖ਼ੁਦ ਨੂੰ ਸੰਭਾਲ ਉਹ ਬਾਹਰ ਆ ਗਿਆ ਤੇ ਸਟਾਫ਼ ਰੂਮ ਵਿੱਚ ਚਲਾ ਗਿਆ, ਜਿੱਥੇ ਕੋਈ ਨਹੀਂ ਸੀ। ਉਸਨੇ ਖ਼ੁਦ ਨੂੰ ਕਿਹਾ, "ਇਹ ਜੋ ਦਿਲ ਦੇ ਜ਼ਖ਼ਮ ਅੱਲੇ ਨੇ, ਇਹ ਫਿਰ ਵੀ ਦਿਲ ਸਵੱਲੇ ਨੇ, ਕਈ ਨਵਾਂ ਰੋਗ ਨਾ ਲਾ, ਬਾਜ਼ ਆ, ਬਾਜ਼ ਆ।" ਫਿਰ ਬੜੀ ਦੇਰ ਉਹ ਕੁਝ ਸੋਚਦਾ ਰਿਹਾ। ਉੱਧਰੋਂ ਮਨਵੀਰ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਉਸ ਕੋਲੋਂ ਗ਼ਲਤੀ ਹੋ ਗਈ ਹੈ। ਇਸ ਤਰ੍ਹਾਂ ਹੀ ਰੋਜ਼ ਕਾਲਜ ਦੇ ਦਿਨ ਚੱਲਦੇ ਰਹੇ, ਪਰ ਅੰਗਦ ਮਨਵੀਰ ਨੂੰ ਜ਼ਿਆਦਾ ਜਮਾਤ ਵਿੱਚ ਅਵੋਇਡ ਨਾ ਕਰਦਾ। ਤੇ ਦੂਸਰਿਆਂ ਦੇ ਅੰਗਦ ਸਰ ਦੀਆਂ ਤਾਰੀਫ਼ਾਂ ਸੁਣ ਕੇ ਮਨਵੀਰ ਦੇ ਮਨ ਵਿੱਚ ਵੀ ਅੰਗਦ ਆ ਗਿਆ ਸੀ। ਪਰ ਉਹ ਇਸ ਗੱਲ ਤੋਂ ਬੇਖ਼ਬਰ ਸੀ ਕਿ ਅੰਗਦ ਦੇ ਦਿਲ ਵਿੱਚ ਉਸ ਬਾਰੇ ਕੁਝ ਚੱਲ ਰਿਹਾ ਹੈ। ਮਨਵੀਰ ਕਾਲਜ ਵਿੱਚ ਕਿਤੇ ਵੀ ਹੁੰਦੀ ਅੰਗਦ ਦੀਆਂ ਨਜ਼ਰਾਂ ਉਸਨੂੰ ਲੱਭ ਲਿਆ ਕਰਦੀਆਂ ਤੇ ਨਜ਼ਰਅੰਦਾਜ਼ ਵੀ ਕਰ ਦਿੰਦੀਆਂ। ਹੁਣ ਕਾਲਜ ਦੀ ਟ੍ਰਿਪ ਇੱਕ ਹਫ਼ਤੇ ਵਾਸਤੇ ਜਾ ਰਹੀ ਸੀ। ਸਾਰੇ ਨਵੇਂ ਚਿਹਰੇ ਜ਼ਿਆਦਾ ਖੁਸ਼ ਸਨ ਕਿਉਂਕਿ ਉਹਨਾਂ ਨੂੰ ਪਹਿਲੀ ਟ੍ਰਿਪ ਸੀ ਕਾਲਜ ਵੱਲੋਂ। ਸਾਰੇ ਪ੍ਰੋਫੈਸਰ ਵੀ ਜਾ ਰਹੇ ਸਨ। ਟ੍ਰਿਪ ਗੋਆ ਜਾ ਰਹੀ ਸੀ। ਸਾਰੇ ਬਹੁਤ ਖੁਸ਼ ਸਨ। ਨਿਸ਼ਚਿਤ ਦਿਨ ਸਾਰੇ ਗੋਆ ਲਈ ਰਵਾਨਾ ਹੋਣਾ ਸੀ। ਮਨਵੀਰ ਨੂੰ ਪਤਾ ਸੀ ਕਿ 3-4 ਦਿਨ ਦਾ ਸਫ਼ਰ ਹੈ ਕਿਉਂਕਿ ਉਹ ਪੜ੍ਹਨ ਦੀ ਸ਼ੌਕੀਨ ਸੀ ਇਸ ਲਈ 4 ਦਿਨ ਦਾ ਸਫ਼ਰ ਕਿਉਂਕਿ ਉਹ ਪੜ੍ਹਨ ਇਸ ਲਈ ਉਸਨੇ ਆਪਣੀ ਪਸੰਦ ਦਾ ਇੱਕ ਨਾਵਲ ਰਸਤੇ ਵਿੱਚ ਪੜ੍ਹਨ ਲਈ ਨਾਲ ਲੈ ਲਿਆ। ਉਹ ਥੋੜ੍ਹੀ ਲੇਟ ਹੋ ਗਈ, ਆਪਣੀ ਸੀਟ ਨੰਬਰ ਵਾਲੀ ਬੱਸ 'ਤੇ ਨਾ ਬੈਠ ਸਕੀ। ਜੋ ਬੱਸ ਸਭ ਤੋਂ ਅਖੀਰ 'ਤੇ ਖੜ੍ਹੀ ਸੀ, ਉਹ ਉਸ 'ਤੇ ਚੜ੍ਹ ਗਈ। ਮਨਵੀਰ ਦੀ ਕੋਈ ਵੀ ਸਹੇਲੀ ਉਸ ਬੱਸ ਵਿੱਚ ਨਹੀਂ ਸੀ। ਉਸਦਾ ਧਿਆਨ ਅਚਾਨਕ ਪਹਿਲੀ ਸੀਟ 'ਤੇ ਗਿਆ ਜਿੱਥੇ ਅੰਗਦ ਬੈਠਾ ਸੀ। ਮਨਵੀਰ ਇੱਕਦਮ ਖੁਸ਼ ਹੋ ਗਈ ਤੇ ਨਾਲ ਵਾਲੀ ਸੀਟ ਤੇ ਖਾਲੀ ਸੀ ਉਹ ਉੱਥੇ ਜਾ ਕੇ ਬੈਠ ਗਈ। ਅੰਗਦ ਆਪਣੇ ਕਿਸੇ ਕੰਮ ਵਿੱਚ ਮਸਰੂਫ਼ ਸੀ ਇਸ ਲਈ ਉਸਨੇ ਮਨਵੀਰ ਨੂੰ ਦੇਖਿਆ ਨਹੀਂ। ਮਨਵੀਰ ਥੋੜ੍ਹੀ ਦੇਰ ਉਸ ਵੱਲ ਦੇਖਦੀ ਰਹੀ। ਜਦੋਂ ਉਸਨੇ ਮਨਵੀਰ ਵੱਲ ਨਹੀਂ ਦੇਖਿਆ ਤਾਂ ਮਨਵੀਰ ਨੇ ਆਪਣਾ ਨਾਵਲ ਖੋਲ੍ਹ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਉਸਨੂੰ ਪਤਾ ਸੀ ਕਿ ਅੰਗਦ ਸਰ ਹਮੇਸ਼ਾ ਉਸਨੂੰ ਇਗਨੋਰ ਕਰਦਾ ਏ। ਉਹ ਸੋਚਦੀ ਸੀ ਸ਼ਾਇਦ ਉਸਦੀ ਪਹਿਲੇ ਦਿਨ ਵਾਲੀ ਗ਼ਲਤੀ ਕਾਰਨ ਉਹ ਉਸਨੂੰ ਪਸੰਦ ਨਹੀਂ ਕਰਦਾ। ਫਿਰ ਉਸਨੇ ਮਨ ਵਿੱਚ ਸੋਚਿਆ, ਸੜੂ ਹੈ ਅੰਗਦ ਸਰ। ਉਸਨੇ ਆਪਣੇ ਮੋਬਾਈਲ 'ਤੇ ਆਪਣੀ ਪਸੰਦ ਦੇ ਗੀਤ ਲਗਾਏ, ਹੈੱਡਫੋਨ ਲਗਾ ਆਪਣਾ ਨਾਵਲ ਖੋਲ੍ਹਿਆ ਤੇ ਪੜ੍ਹਨ ਲੱਗ ਗਈ। ਅੰਗਦ ਦਾ ਕਾਫ਼ੀ ਦੇਰ ਬਾਅਦ ਧਿਆਨ ਉਸ ਵੱਲ ਗਿਆ ਤੇ ਹੈਰਾਨ ਹੋ ਗਿਆ। ਪਹਿਲਾਂ ਤਾਂ ਉਸਨੂੰ ਲੱਗਾ ਕੋਈ ਭੁਲੇਖਾ ਹੈ ਉਸਨੂੰ ਪਰ ਫਿਰ ਜਦੋਂ ਮਨਵੀਰ ਦਾ ਧਿਆਨ ਅੰਗਦ ਵੱਲ ਗਿਆ ਤਾਂ ਉਸਨੇ ਅੰਗਦ ਨੂੰ ਵਿਸ਼ ਕੀਤਾ। ਫਿਰ ਉਸਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਉਸਦਾ ਕੋਈ ਵਹਿਮ ਨਹੀਂ। "ਤੁਸੀਂ ਇੱਥੇ ਮਨਵੀਰ? ਇਹ ਤਾਂ ਤੁਹਾਡੀ ਕਲਾਸ ਦੀ ਬੱਸ ਨਹੀਂ ਸੀ?" "ਮੈਂ ਲੇਟ ਹੋ ਗਈ ਸੀ ਸਰ, ਇਸ ਲਈ ਕੋਈ ਸੀਟ ਵੀ ਖਾਲੀ ਨਹੀਂ ਸੀ ਬੱਸ ਵਿੱਚ, ਇਸ ਲਈ ਮੈਂ ਇੱਥੇ ਬੈਠ ਗਈ। ਜੇਕਰ ਤੁਹਾਨੂੰ ਕੋਈ ਮੁਸ਼ਕਲ ਹੈ ਤਾਂ ਮੈਂ ਉੱਠ ਜਾਂਦੀ ਹਾਂ।" "ਕੋਈ ਗੱਲ ਨਹੀਂ, ਤੁਸੀਂ ਬੈਠੇ ਰਹੋ।" ਇੱਕ ਨਾਵਲ ਅੰਗਦ ਦੇ ਹੱਥ ਵਿੱਚ ਵੀ ਸੀ ਜਿਸ ਵੱਲ ਮਨਵੀਰ ਦਾ ਧਿਆਨ ਗਿਆ ਤਾਂ ਉਸਦਾ ਹਾਸਾ ਨਿਕਲ ਗਿਆ। "ਕੀ ਹੋਇਆ, ਤੁਸੀਂ ਹੱਸੇ ਕਿਉਂ ਮਨਵੀਰ?" ਮਨਵੀਰ ਨੇ ਆਪਣਾ ਨਾਵਲ ਉੱਪਰ ਕੀਤਾ ਜੋ ਕਿ ਉਹੀ ਸੀ ਜੋ ਅੰਗਦ ਦੇ ਹੱਥ ਵਿੱਚ ਸੀ। "ਇਸ ਲਈ ਹੱਸੀ ਮੈਂ।"
ਅੰਗਦ ਹੈਰਾਨ ਹੋ ਗਿਆ। "ਇਹ ਮੇਰਾ ਪਸੰਦੀਦਾ ਨਾਵਲ ਹੈ, ਮੈਨੂੰ ਲੱਗਦਾ ਤੁਹਾਡਾ ਵੀ।" "ਨਹੀਂ, ਮੇਰਾ ਨਹੀਂ ਹੈ, ਵੈਸੇ ਹੀ ਟਾਈਮ ਪਾਸ ਵਾਸਤੇ ਲੈ ਲਿਆ।" ਮਨਵੀਰ ਗੱਲ ਕਰਦੀ ਜਦ ਵੀ ਹੱਸਦੀ, ਅੰਗਦ ਦਾ ਦਿਲ ਦੀ ਧੜਕਣ ਵਧ ਜਾਂਦੀ। ਅੰਗਦ ਨੇ ਨਾਵਲ ਦੂਸਰੇ ਪਾਸੇ ਰੱਖ ਦਿੱਤਾ। ਮਨਵੀਰ ਨੇ ਦੇਖਿਆ ਤੇ ਬੋਲੀ, "ਇਸਨੂੰ ਪੜ੍ਹ ਕੇ ਦੇਖੋ, ਬਹੁਤ ਅਲੱਗ ਹੈ। ਮੈਂ ਕਈ ਵਾਰ ਪੜ੍ਹ ਚੁੱਕੀ ਹਾਂ, ਪਰ ਫਿਰ ਇੰਜ ਲੱਗਦਾ ਹੈ ਫਿਰ ਪੜ੍ਹਾਂ।" ਅੰਗਦ ਦੂਸਰੇ ਬੰਨੇ ਮੂੰਹ ਕਰ ਨਾਵਲ ਪੜ੍ਹਨ ਲੱਗ ਗਿਆ। ਕਾਫ਼ੀ ਦੇਰ ਮਨਵੀਰ ਨਾਵਲ ਪੜ੍ਹਦੀ ਰਹੀ ਤੇ ਫਿਰ ਉਂਜ ਹੀ ਸੌਂ ਗਈ। ਅੰਗਦ ਉਸਨੂੰ ਜਿੰਨਾ ਨਜ਼ਰਅੰਦਾਜ਼ ਕਰਨਾ ਚਾਹੁੰਦਾ, ਉਹ ਓਨਾ ਹੀ ਉਸ ਵੱਲ ਖਿੱਚਿਆ ਜਾਂਦਾ। ਮਨਵੀਰ ਦਾ ਸੁੱਤੀ ਪਈ ਦਾ ਕਦੋਂ ਸਿਰ ਅੰਗਦ ਦੇ ਮੋਢੇ 'ਤੇ ਗਿਆ, ਉਸਨੂੰ ਪਤਾ ਹੀ ਨਹੀਂ ਲੱਗਾ। ਇੱਕ ਅਜੀਬ ਤਰ੍ਹਾਂ ਨਾਲ ਉਸ ਦਿਲ ਦੀ ਧੜਕਣ ਵਧ ਗਈ ਸੀ। ਮਨਵੀਰ ਦੇ ਵਾਲ ਉੱਡ ਕੇ ਉਸਦੇ ਚਿਹਰੇ 'ਤੇ ਆ ਰਹੇ ਸਨ, ਜਿਵੇਂ ਚੰਨ ਨੂੰ ਘਟਾਵਾਂ ਲੁਕੋਇਆ ਕਰਦੀਆਂ ਨੇ, ਉਸਨੂੰ ਹੋਰ ਖੂਬਸੂਰਤ ਬਣਾ ਦਿੰਦੀਆਂ ਨੇ। ਕਿੰਨੀ ਭੋਲੀ ਤੇ ਕਿੰਨੀ ਸੋਹਣੀ ਲੱਗ ਰਹੀ ਹੈ ਮਨਵੀਰ। ਪਰ ਅੰਗਦ ਦਾ ਦਿਲ ਇਸ ਗੱਲ ਨੂੰ ਜਦੋਂ ਮਹਿਸੂਸ ਕਰਦਾ ਕਿ ਉਸਨੂੰ ਮਨਵੀਰ ਨਾਲ ਮੁਹੱਬਤ ਹੈ ਤਾਂ ਉਹ ਉਸਨੂੰ ਮੰਨਣ ਤੋਂ ਸਾਫ਼ ਇਨਕਾਰ ਕਰ ਦਿੰਦਾ। ਉਸਨੂੰ ਲੱਗਦਾ ਕਿ ਉਸਨੂੰ ਸੱਚ ਪਿਆਰ ਤਾਂ ਹੋ ਚੁੱਕਾ ਹੈ, ਜੋ ਉਸਨੂੰ ਪਵਿੱਤਰ ਨਾਲ ਹੋਇਆ ਸੀ। ਹੁਣ ਉਸ ਦਿਲ ਨੂੰ ਦੁਬਾਰਾ ਪਿਆਰ ਕਿਵੇਂ ਹੋ ਸਕਦਾ ਹੈ। ਪਵਿੱਤਰ ਹੁਣ ਭਾਵੇਂ ਉਸਦੀ ਜ਼ਿੰਦਗੀ 'ਚੋਂ ਚਲੀ ਗਈ ਸੀ, ਪਰ ਫਿਰ ਵੀ ਉਹ ਉਸ ਤੋਂ ਬਾਅਦ ਕਿਸੇ ਨਾਲ ਵੀ ਪਿਆਰ ਨਹੀਂ ਕਰੇਗਾ। ਪਰ ਕਿਸ ਚੀਜ਼ ਤੋਂ ਉਹ ਬਾਰ-ਬਾਰ ਇਨਕਾਰ ਕਰ ਰਿਹਾ ਸੀ? ਉਹ ਤਾਂ ਹੋ ਗਈ ਸੀ। ਪਰ ਮੋਢੇ 'ਤੇ ਸਿਰ ਰੱਖੀ ਮਨਵੀਰ ਨੂੰ ਉਹ ਦੂਰ ਵੀ ਨਾ ਕਰ ਸਕਿਆ। ਥੋੜ੍ਹੀ ਦੇਰ ਬਾਅਦ ਮਨਵੀਰ ਦੀ ਜਾਗ ਖੁੱਲ੍ਹੀ। ਉਸਨੇ ਇੱਕਦਮ ਖ਼ੁਦ ਨੂੰ ਅੰਗਦ ਤੋਂ ਪਿੱਛੇ ਹਟਾਇਆ। "I am sorry sir, ਮੈਨੂੰ ਧਿਆਨ ਨਹੀਂ ਰਿਹਾ।" ਅੰਗਦ ਨੇ ਕੋਈ ਜਵਾਬ ਨਾ ਦਿੱਤਾ। ਮਨਵੀਰ ਮਨ ਹੀ ਮਨ ਸੋਚ ਰਹੀ ਸੀ ਕਿ ਪਹਿਲਾਂ ਹੀ ਸੜੂ ਮੈਨੂੰ ਪਸੰਦ ਨਹੀਂ ਕਰਦਾ, ਉੱਪਰੋਂ ਹੁਣ ਪਤਾ ਨਹੀਂ ਕੀ ਸੋਚਦਾ ਹੋਊ ਮੇਰੇ ਬਾਰੇ। ਕੀ ਮਨਵੀਰ ਨੇ ਜਾਣ-ਬੁੱਝ। ਫਿਰ ਥੋੜ੍ਹੀ ਦੇਰ ਬਾਅਦ ਉਸਨੇ ਅੰਗਦ ਨੂੰ ਕਿਹਾ, "ਸਰ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਥੋੜ੍ਹੀ ਦੇਰ ਖਿੜਕੀ ਵਾਲੀ ਜਗ੍ਹਾ 'ਤੇ ਬੈਠ ਜਾਵਾਂ?" "ਹਾਂ, ਕਿਉਂ ਨਹੀਂ, come and sit." "Thank you sir." Manveer ਖਿੜਕੀ ਵਾਲੀ ਜਗ੍ਹਾ 'ਤੇ ਬੈਠ ਗਈ ਤੇ ਆਪਣਾ ਨਾਵਲ ਪੜ੍ਹਨ ਲੱਗ ਗਈ। ਉਸਨੇ ਅੰਗਦ ਵੱਲ ਦੇਖਿਆ, ਜੋ ਉਸਨੂੰ ਲੱਗਾ ਜਿਵੇਂ ਅਸਹਿਜ ਮਹਿਸੂਸ ਕਰ ਰਿਹਾ ਹੋਵੇ। "ਸਰ, ਮੈਂ ਅੱਗੇ ਜਿੱਥੇ ਵੀ ਬੱਸ ਰੁਕੇਗੀ, ਆਪਣੀ ਕਲਾਸ ਵਾਲੀ ਬੱਸ ਵਿੱਚ ਚਲੀ ਜਾਵਾਂਗੀ। ਮੈਨੂੰ ਮਾਫ਼ ਕਰਨਾ, ਮੇਰੇ ਕਾਰਨ ਤੁਹਾਨੂੰ ਮੁਸ਼ਕਲ ਹੋਈ।" ਹੁਣ ਅੰਗਦ ਨੂੰ ਮਹਿਸੂਸ ਹੋਇਆ ਕਿ ਜਿਵੇਂ ਉਹ ਓਵਰ ਰਿਐਕਟ ਕਰ ਰਿਹਾ ਹੈ।
"ਕੋਈ ਗੱਲ ਨਹੀਂ ਮਨਵੀਰ, ਮੈਨੂੰ ਕੋਈ ਮੁਸ਼ਕਲ ਨਹੀਂ।" ਮਨਵੀਰ ਨੂੰ ਸਹਿਜ ਮਹਿਸੂਸ ਕਰਵਾਉਣ ਲਈ ਉਸਨੇ ਕਿਹਾ। "ਤੁਸੀਂ ਪਹਿਲਾਂ ਵੀ ਪੜ੍ਹ ਚੁੱਕੇ ਹੋ ਇਹ ਨਾਵਲ?" "ਬਹੁਤ ਵਾਰ ਸਰ, ਇਹ ਮੇਰਾ ਪਸੰਦੀਦਾ ਨਾਵਲ ਹੈ।" "ਤੁਸੀਂ ਵੀ ਪੜ੍ਹਿਆ ਹੈ ਸਰ ਇਹ ਨਾਵਲ?" ਅੰਗਦ ਦਾ ਵੀ ਇਹ ਪਸੰਦੀਦਾ ਨਾਵਲ ਸੀ ਤੇ ਉਸਨੇ ਕਈ ਵਾਰ ਪੜ੍ਹਿਆ ਸੀ, ਪਰ ਉਸਨੇ ਮਨਵੀਰ ਨੂੰ ਕਿਹਾ, "ਨਹੀਂ, ਪਹਿਲੀ ਵਾਰ ਪੜ੍ਹਨਾ ਹੈ।" "ਓਕੇ, ਕਾਫ਼ੀ ਦਿਲਚਸਪ ਪ੍ਰੇਮ ਕਹਾਣੀ ਏ।" ਮਨਵੀਰ ਨੇ ਕਿਹਾ। ਇੱਕ ਪੇਜ ਜੋ ਉਸਨੇ ਸਿਰ ਤੋਂ ਮੋੜਿਆ ਸੀ, ਕੱਢ ਅੰਗਦ ਨੂੰ ਦਿਖਾਉਣ ਲੱਗ ਗਈ। "ਦੇਖੋ ਇਹ ਲਾਈਨ।" ਉਸ ਅੰਗਦ ਵੱਲ ਨਾਵਲ ਕਰਦੀ ਨੇ ਕਿਹਾ। "ਉਸਨੇ ਕਦੇ ਮੈਨੂੰ ਅਹਿਸਾਸ ਨਹੀਂ ਕਰਵਾਇਆ ਆਪਣੀ ਮੁਹੱਬਤ ਦਾ। ਕਦੇ ਕੋਈ ਖ਼ਤ ਨਹੀਂ ਲਿਖਿਆ, ਕਦੇ ਮੇਰਾ ਜ਼ਿਕਰ ਨਹੀਂ ਕੀਤਾ, ਕਦੇ ਮੇਰੇ ਉੱਡਦੇ ਵਾਲ ਨੂੰ ਸੰਵਾਰਿਆ ਨਹੀਂ, ਕਦੇ ਉਸਦੀ ਘੜੀ ਉਸਦੇ ਬਟਨ ਨਾਲ ਮੇਰੀ ਚੁੰਨੀ ਨਹੀਂ ਅੜੀ, ਪਰ ਫਿਰ ਵੀ ਜਦੋਂ ਦੂਰ ਤੋਂ ਉਸਦੀ ਨਜ਼ਰ ਮੇਰੇ ਵਜੂਦ ਨੂੰ ਛੂਹ ਲੈਂਦੀ ਹੈ, ਮੇਰਾ ਦਿਲ ਨੂੰ ਮਹਿਸੂਸ ਹੋ ਜਾਂਦਾ ਹੈ, ਮੈਂ ਉਸਦੀ ਹਾਂ, ਰੂਹ ਤੱਕ ਸਿਰਫ਼ ਉਸਦੀ ਹਾਂ।" ਅੰਗਦ ਕਿੰਨੀ ਵਾਰ ਇਹ ਸਤਰਾਂ ਪੜ੍ਹ ਚੁੱਕਿਆ ਸੀ, ਪਰ ਜਿੰਨਾ ਚੰਗਾ ਉਸਨੂੰ ਹੁਣ ਲੱਗਾ ਸੀ, ਕਦੇ ਵੀ ਨਾ ਲੱਗਿਆ ਸੀ। "ਮਾਈ ਗੌਡ, ਕਿੰਨਾ ਰੋਮਾਂਟਿਕ ਏ ਨਾ।" ਮਨਵੀਰ ਨੇ ਪੜ੍ਹ ਕੇ ਕਿਹਾ। ਅੱਗੇ ਕੁਝ ਖਾਣ-ਪੀਣ ਵਾਸਤੇ ਬੱਸ ਰੁਕ ਗਈ। ਮਨਵੀਰ ਬੱਸ ਤੋਂ ਸਮਾਨ ਚੁੱਕ ਉਤਰਨ ਲੱਗੀ ਕਿ ਅੰਗਦ ਨੇ ਉਸਨੂੰ ਕਿਹਾ ਕਿ ਪਹਿਲੇ ਦੂਸਰੀ ਬੱਸ ਵਿੱਚ ਸੀਟ ਦੇਖ ਲਵੇ, ਫਿਰ ਸਮਾਨ ਲੈ ਜਾਵੇ। ਸਾਰੇ ਵਿਦਿਆਰਥੀ ਬੱਸ 'ਚੋਂ ਉਤਰ ਆਏ ਸਨ ਤੇ ਆਪਣੀ-ਆਪਣੀ ਪਸੰਦ ਦਾ ਸਮਾਨ ਲੈ ਕੇ ਖਾ ਰਹੇ ਸਨ। ਮਨਵੀਰ ਵੀ ਦੋ ਚਾਹ ਲੈ ਕੇ ਅੰਗਦ ਕੋਲ ਆ ਗਈ। "ਸਰ, ਇਹ ਲਓ।" ਤੇ ਕਹਿਣ ਲੱਗੀ, "ਚਾਹ ਤੋਂ ਬਿਨਾਂ ਵੀ ਕੋਈ ਜ਼ਿੰਦਗੀ ਏ।" ਅੰਗਦ ਨੇ ਉਸ ਤੋਂ ਚਾਹ ਲੈ ਕੇ ਉਸਦਾ ਧੰਨਵਾਦ ਕੀਤਾ। "ਕਿਤੇ ਤੁਹਾਨੂੰ ਕੌਫ਼ੀ ਤਾਂ ਪਸੰਦ ਨਹੀਂ?" "ਨਹੀਂ ਮਨਵੀਰ, ਚਾਹ ਵੀ ਚੱਲਦੀ ਏ ਮੈਨੂੰ।" ਗਰਮ-ਗਰਮ ਚਾਹ ਮਨਵੀਰ ਇਸ ਤਰ੍ਹਾਂ ਪੀ ਰਹੀ ਸੀ ਜਿਵੇਂ ਇਸ ਤੋਂ ਉੱਪਰ ਦੁਨੀਆ ਦੀ ਕੋਈ ਸ਼ੈਅ ਨਾ ਹੋਵੇ। ਅੰਗਦ ਉਸਦੀਆਂ ਭੋਲੀਆਂ ਹਰਕਤਾਂ ਦੇਖ ਮਨ ਹੀ ਮਨ ਖੁਸ਼ ਹੋ ਰਿਹਾ ਸੀ। ਚਾਹ ਪੀ ਕੇ ਮਨਵੀਰ ਨੇ ਅੰਗਦ ਨੂੰ ਕਿਹਾ ਕਿ ਉਹ ਆਪਣੀ ਬੱਸ ਦੇਖ ਕੇ ਆਉਂਦੀ ਹੈ। ਅੰਗਦ ਦੂਸਰੇ ਸਟਾਫ਼ ਨਾਲ ਗੱਲਾਂ ਕਰਨ ਲੱਗ ਗਿਆ। ਸਾਰੇ ਵਿਦਿਆਰਥੀ, ਖ਼ਾਸ ਕਰਕੇ ਕੁੜੀਆਂ ਮਨਵੀਰ ਵੱਲ ਦੇਖ ਬਹੁਤ ਸੜ ਰਹੀਆਂ ਸੀ ਕਿ ਉਹ ਅੰਗਦ ਸਰ ਨਾਲ ਉਹਨਾਂ ਦੀ ਸੀਟ 'ਤੇ ਬੈਠੀ ਹੈ। ਮਨਵੀਰ ਨੂੰ ਆਪਣੀ ਬੱਸ ਮਿਲ ਗਈ। ਉਹ ਅੰਗਦ ਦੀ ਬੱਸ 'ਚੋਂ ਆਪਣਾ ਸਮਾਨ ਲੈਣ ਵਾਸਤੇ ਆਈ। "ਚੰਗਾ ਸਰ, ਮੈਨੂੰ ਮੇਰੀ ਬੱਸ ਮਿਲ ਗਈ ਹੈ। ਮੈਂ ਹੁਣ ਉੱਥੇ ਚੱਲੀ ਜਾਂਦੀ ਹਾਂ।" "ਹਾਂ, ਸੌਰੀ, ਤੁਹਾਨੂੰ ਮੇਰੇ ਕਾਰਨ ਮੁਸ਼ਕਲ ਆਈ।" ਅੰਗਦ ਫ਼ੈਸਲਾ ਨਹੀਂ ਕਰ ਪਾ ਰਿਹਾ ਸੀ ਕੀ ਕਰੇ, ਮਨਵੀਰ ਨੂੰ ਦੂਸਰੀ ਬੱਸ ਵਿੱਚ ਜਾਣ ਦੇਵੇ ਜਾਂ ਇਹ ਸਫ਼ਰ ਉਸ ਨਾਲ ਤੈਅ ਕਰਦਾ ਘਰੇ ਚੱਲਦਾ।
ਮਨਵੀਰ ਬੱਸ ਤੋਂ ਸਮਾਨ ਲੈ ਕੇ ਆਪਣੀ ਕਲਾਸਮੇਟ ਵਾਲੀ ਬੱਸ 'ਤੇ ਜਾਣ ਲੱਗੀ ਤਾਂ ਅੰਗਦ ਦਾ ਦਿਲ ਤਾਂ ਸੀ ਕਿ ਉਸਨੂੰ ਰੋਕ ਲੈਣ ਦਾ, ਪਰ ਦੋ-ਚਿੱਤੀ ਵਿੱਚ ਪੈ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਸਨੂੰ ਰੋਕੇ ਜਾਂ ਨਹੀਂ। ਅੰਗਦ ਉਸਨੂੰ ਰੋਕਣ ਲਈ ਤਾਂ ਨਹੀਂ ਹੌਸਲਾ ਕਰ ਸਕਿਆ, ਪਰ ਉਸਦਾ ਸਮਾਨ ਦੂਸਰੀ ਬੱਸ ਵਿੱਚ ਰੱਖਣ ਲਈ ਮਨਵੀਰ ਦੇ ਮਨ੍ਹਾ ਕਰਦੇ-ਕਰਦੇ ਵੀ ਉਸ ਨਾਲ ਚਲਾ ਗਿਆ। ਸਾਰੇ ਮਨਵੀਰ ਵੱਲ ਜਲਣ ਭਰੀਆਂ ਨਜ਼ਰਾਂ ਨਾਲ ਦੇਖ ਰਹੇ ਸੀ। ਜਦੋਂ ਅੰਗਦ ਮਨਵੀਰ ਦੀ ਬੱਸ ਵਿੱਚ ਪਹੁੰਚਿਆ ਤਾਂ ਦੂਸਰੇ ਸਟੂਡੈਂਟ ਨੇ ਖੱਪ ਪਾ ਦਿੱਤੀ ਕਿ ਸਰ, ਤੁਸੀਂ ਸਾਡੀ ਬੱਸ ਵਿੱਚ ਹੀ ਬੈਠ ਜਾਓ। ਖ਼ਾਸ ਕਰ ਕੁੜੀਆਂ ਚਾਹੁੰਦੀਆਂ ਸਨ ਕਿ ਅੰਗਦ ਉਹਨਾਂ ਦੀ ਬੱਸ ਵਿੱਚ ਹੀ ਰੁਕ ਜਾਵੇ। ਮਨਵੀਰ ਨੇ ਵੀ ਕਿਹਾ, ਸਰ, ਰੁਕ ਜਾਓ ਇੱਥੇ ਹੀ। ਜਦੋਂ ਅੰਗਦ ਮੰਨ ਗਿਆ ਤਾਂ ਸਾਰੀ ਬੱਸ ਹੀ ਖੁਸ਼ੀ ਦਾ ਮਾਹੌਲ ਬਣ ਗਿਆ। ਬੱਸ ਚੱਲ ਪਈ। ਸਾਰੀਆਂ ਕੁੜੀਆਂ ਮਨਵੀਰ ਨੂੰ ਕਹਿ ਰਹੀਆਂ ਸੀ ਕਿ ਤੂੰ ਕਿੰਨੀ ਲੱਕੀ ਏਂ, ਸਰ ਉਸਦਾ ਸਮਾਨ ਚੁੱਕ ਕੇ ਲੈ ਆਏ। ਲੜਕੀਆਂ ਆਨੇ-ਬਹਾਨੇ ਅੰਗਦ ਨਾਲ ਗੱਲ ਕਰਨ ਦੀ ਕੋਸ਼ਿਸ਼ ਵਿੱਚ ਸਨ। ਇਸ ਵਿੱਚ ਹੀ ਅੰਗਦ ਨੇ ਇੱਕ ਗੱਲ ਨੋਟਿਸ ਕੀਤੀ ਕਿ ਇੱਕ ਲੜਕਾ ਮਨਵੀਰ ਵੱਲ ਬਹੁਤ ਤੱਕ ਰਿਹਾ ਸੀ। ਮਨਵੀਰ ਇਸ ਗੱਲ ਤੋਂ ਬੇਖ਼ਬਰ ਸੀ। ਉਸਦੀਆਂ ਸਹੇਲੀਆਂ ਨੇ ਵੀ ਸ਼ਾਇਦ ਇਹ ਗੱਲ ਨੋਟਿਸ ਕਰ ਲਿੱਤੀ ਸੀ ਤੇ ਉਹਨਾਂ ਨੇ ਮਨਵੀਰ ਨੂੰ ਕਿਹਾ ਕਿ ਉਹ ਨਿਤਿਨ ਫੇਰ ਤੇਰੇ ਵੱਲ ਦੇਖ ਰਿਹਾ ਹੈ। ਤੇ ਹੱਸਣ ਲੱਗ ਗਈਆਂ। ਮਨਵੀਰ ਨੇ ਕੁਝ ਪ੍ਰਤੀਕਿਰਿਆ ਨਹੀਂ ਦਿੱਤੀ। ਫਿਰ ਉਸ ਦੀ ਇੱਕ ਸਹੇਲੀ ਨੇ ਕਿਹਾ, ਮਨਵੀਰ, ਉਸ ਨੂੰ ਬੁਲਾ ਲੈ। ਮੈਨੂੰ ਕੀ ਲੋੜ ਹੈ ਉਸਨੂੰ ਬੁਲਾਉਣ ਦੀ? ਲੋੜ ਹੈ ਤਾਂਹੀ ਕਹਿ ਰਹੀ ਆਂ। ਕੀ ਮਤਲਬ ਲੋੜ ਹੈ? ਆਪਣਾ ਸਮਾਨ ਡਾਰ ਲਓ। ਦੇਖ, ਆਪਣੇ ਕੋਲ ਸਮਾਨ ਬਹੁਤ ਹੈ, ਇਸ ਲਈ ਥੋੜ੍ਹੀ ਬਹੁਤੀ ਦੋਸਤੀ ਰੱਖਣ ਵਿੱਚ ਕੋਈ ਨੁਕਸਾਨ ਨਹੀਂ, ਆਪਣੀ ਹੈਲਪ ਹੋ ਜਾਊ ਟ੍ਰਿਪ 'ਤੇ। Try to understand. ਤੇ ਹੱਸ ਪਈ। ਤੇਰਾ ਕੋਈ ਹਾਲ ਨਹੀਂ, ਛੱਡ ਯਾਰ, ਐਵੇਂ ਪਿੱਛੇ ਨਾ ਪੈ ਜਾਵੇ। Don't worry, ਅਸੀਂ ਸਾਰੇ ਹੈਂ ਨਾ। ਚੱਲ ਅਸੀਂ ਬੁਲਾ ਲੈਂਦੇ ਆਂ, ਤੂੰ ਬੱਸ ਥੋੜ੍ਹਾ ਸੰਭਾਲ ਲਈਂ ਜਿੱਥੇ ਤੇਰੀ ਲੋੜ ਪਈ। ਰੁਕ। ਕਹਿੰਦਿਆਂ-ਕਹਿੰਦਿਆਂ ਮਨਵੀਰ ਦੀਆਂ ਸਹੇਲੀਆਂ ਨਿਤਿਨ ਨੂੰ ਥੋੜ੍ਹਾ ਬੁਲਾਉਣਾ ਸ਼ੁਰੂ ਕਰ ਦਿੱਤਾ। ਮਨਵੀਰ ਨੇ ਆਪਣਾ ਨਾਵਲ ਖੋਲ੍ਹਿਆ ਤੇ ਪੜ੍ਹਨ ਲੱਗ ਗਈ। ਅੰਗਦ ਨੂੰ ਹੁਣ ਇਹ ਚੰਗਾ ਨਹੀਂ ਲੱਗ ਰਿਹਾ ਸੀ। ਉਹ ਦੂਰ ਬੈਠਾ ਦੇਖ ਰਿਹਾ ਸੀ। ਪਤਾ ਨਹੀਂ ਕੀ ਹੋਇਆ, ਥੋੜ੍ਹੀ ਦੇਰ ਬਾਅਦ ਉਹ ਮਨਵੀਰ ਨਾਲ ਵਾਲੀ ਸੀਟ 'ਤੇ ਬੈਠ ਗਿਆ। ਪੜ੍ਹ ਲਿਆ ਨਾਵਲ ਮਨਵੀਰ? ਮਨਵੀਰ ਨੇ ਇੱਕਦਮ ਦੇਖਿਆ ਤੇ ਅੰਗਦ ਉਸਦੇ ਕੋਲ ਬੈਠਾ ਸੀ। ਨਹੀਂ ਸਰ, ਪੜ੍ਹ ਰਹੀ ਆਂ। ਕੋਈ ਹੋਰ ਲਾਈਨ ਜੋ ਖ਼ਾਸ ਹੋਵੇ ਨਾਵਲ ਦੀ? ਥੋੜ੍ਹਾ ਸੋਚ ਮਨਵੀਰ ਨੇ ਕਿਹਾ। ਬਹੁਤ ਨੇ, ਕੋਈ ਮੈਨੂੰ ਵੀ ਦੱਸੋ। ਓਕੇ, ਇਹ ਦੇਖ, ਉਸਨੇ ਮੈਨੂੰ ਕਿਹਾ ਇਸ਼ਕ ਦਰਦ ਦਿੰਦਾ ਹੈ। ਉਸਨੇ ਮੈਨੂੰ ਕਿਹਾ ਪਿਆਰ ਹੰਝੂਆਂ ਦਾ ਵਪਾਰ ਹੈ। ਪਰ ਉਸਦੇ ਕਹਿਣ 'ਤੇ ਵੀ ਮੈਂ ਰੁਕ ਕਿਉਂ ਨਹੀਂ ਪਾਉਂਦੀ? ਮੈਂ ਉਸਨੂੰ ਪਿਆਰ ਕਰਨਾ ਛੱਡ ਕਿਉਂ ਨਹੀਂ ਦਿੰਦੀ? ਮੈਨੂੰ ਕਿਉਂ ਇਹ ਹੰਝੂਆਂ ਦਾ ਨਹੀਂ, ਰੂਹਾਂ ਦਾ ਸਾਥ ਲੱਗਦਾ ਹੈ? ਉਸਦੇ ਹਰ ਲਫ਼ਜ਼, ਹਰ ਅਲਫ਼ਾਜ਼ ਮੈਨੂੰ ਉਸਦਾ ਹੋਰ ਹੋਣ ਨੂੰ ਕਿਉਂ ਮਜਬੂਰ ਕਰਦੇ ਹਨ? ਮੇਰਾ ਦਿਲ ਹਰ ਵਾਰ ਧੜਕਣਾ ਭੁੱਲ ਕਿਉਂ ਜਾਂਦਾ ਹੈ ਤੇ ਉਹ ਕਹਿੰਦਾ ਹੈ ਇਸ਼ਕ ਦਰਦ ਹੈ, ਕਿਉਂ ਇਸ ਦਰਦ ਵਿੱਚ ਵੀ ਇੱਕ ਸਕੂਨ ਹੈ, ਕਿਉਂ, ਅਖੀਰ ਕਿਉਂ? ਅੰਗਦ ਉਸਨੂੰ ਦੇਖ ਰਿਹਾ ਸੀ ਤੇ ਉਹ ਜਿਸ ਤਰ੍ਹਾਂ ਪੜ੍ਹ ਰਹੀ ਸੀ। ਮਨਵੀਰ ਫਿਰ ਬੋਲਿਆ ਪਈ, ਹਾਂ ਨਾ ਖੂਬਸੂਰਤ? ਹਾਂ, ਬਹੁਤ ਖੂਬਸੂਰਤ। ਇੰਨੇ ਨੂੰ ਮਨਵੀਰ ਦੀ ਸਹੇਲੀ ਨੇ ਉਸਨੂੰ ਆਵਾਜ਼ ਦਿੱਤੀ, ਮਨਵੀਰ, ਆਪਾਂ ਸਾਰੇ ਇੱਕ ਗੇਮ ਖੇਲਦੇ ਆਂ, ਪਾਸ ਦਾ ਬੁੱਕ। ਤੂੰ ਆਪਣਾ ਨਾਵਲ ਦੇ, ਅਸੀਂ ਮੋਬਾਈਲ 'ਤੇ ਮਿਊਜ਼ਿਕ ਲਗਾਵਾਂਗੇ। ਮਿਊਜ਼ਿਕ ਸਟਾਪ ਹੋਣ 'ਤੇ ਜਿਸ ਕੋਲ ਬੁੱਕ ਹੋਵੇਗੀ, ਉਹ ਉਸਨੂੰ ਜੋ ਵੀ ਕਹੇਗਾ ਉਸਨੂੰ ਕਰਨਾ ਪਵੇਗਾ। ਫਿਰ ਗੇਮ ਸ਼ੁਰੂ ਹੋ ਗਈ। ਸਾਰੇ ਖੂਬ ਮਜ਼ੇ ਕਰ ਰਹੇ ਸਨ। ਬੱਸ ਵਿੱਚ ਖੁਸ਼ੀ ਦਾ ਮਾਹੌਲ ਸੀ। ਕਦੋਂ ਨੈਕਸਟ ਸਟਾਪ ਆ ਗਿਆ, ਪਤਾ ਨਹੀਂ ਚੱਲਿਆ। ਸਾਰੇ ਬੱਸ 'ਚੋਂ ਕੁਝ ਖਾਣ ਲਈ ਉਤਰ ਗਏ। ਮਨਵੀਰ ਨੇ ਚਾਹ ਲਈ। ਨਿਤਿਨ ਸਭ ਲਈ ਕੁਝ ਖਾਣ ਲਈ ਲੈ ਕੇ ਆ ਗਿਆ। ਉਸਨੇ ਮੌਕਾ ਦੇਖ ਮਨਵੀਰ ਦੇ ਨਾਲ ਵਾਲੀ ਸੀਟ ਫੜ ਲਈ। ਹੁਣ ਉਸਨੂੰ ਮਨਵੀਰ ਨਾਲ ਕਾਫ਼ੀ ਗੱਲਾਂ ਕਰ ਰਿਹਾ ਸੀ। ਨਿਤਿਨ ਇੱਕ ਚੰਗਾ ਮੁੰਡਾ ਸੀ। ਕਲਾਸ ਵਿੱਚ ਸਭ ਨੂੰ ਪਤਾ ਸੀ ਕਿ ਉਹ ਮਨਵੀਰ ਨੂੰ ਪਸੰਦ ਕਰਦਾ ਹੈ, ਪਰ ਮਨਵੀਰ ਨੇ ਕਦੇ ਉਸ ਵੱਲ ਧਿਆਨ ਨਹੀਂ ਸੀ ਦਿੱਤਾ। ਨਿਤਿਨ ਦੀ ਮਨਵੀਰ ਨਾਲ ਕਰੀਬੀ ਅੰਗਦ ਨੂੰ ਚੰਗੀ ਨਹੀਂ ਲੱਗ ਰਹੀ ਸੀ। ਅੰਗਦ ਸਟਾਫ਼ ਦੇ ਨਾਲ ਚਾਹ ਪੀ ਰਿਹਾ ਸੀ, ਪਰ ਧਿਆਨ ਸਾਰਾ ਮਨਵੀਰ ਵੱਲ ਸੀ। ਹੁਣ ਨਿਤਿਨ ਮਨਵੀਰ ਦੀ ਕਾਫ਼ੀ ਮਦਦ ਵੀ ਕਰ ਰਿਹਾ ਸੀ। ਕਰਦੇ ਕਰਾਉਂਦੇ ਸਾਰੇ ਟ੍ਰਿਪ ਵਾਲੀ ਜਗ੍ਹਾ 'ਤੇ ਪਹੁੰਚ ਗਏ। ਸਾਰਿਆਂ ਨੂੰ ਆਪਣੇ-ਆਪਣੇ ਕਮਰੇ ਮਿਲ ਗਏ। ਸਾਰਿਆਂ ਨੂੰ ਥੋੜ੍ਹੀ ਦੇਰ ਆਰਾਮ ਕਰਕੇ ਹੇਠਾਂ ਆਉਣ ਲਈ ਕਿਹਾ ਗਿਆ। ਰਾਤ ਨੂੰ ਸਾਰੇ ਇਕੱਠੇ ਹੋ ਗਏ। ਅੰਗਦ ਹੁਣ ਤੱਕ ਬਹੁਤ ਜੈਲਸ ਹੋ ਗਿਆ ਸੀ। ਸਾਰੇ ਹੇਠਾਂ ਆਏ ਤੇ ਖਾਣਾ ਖਾਣ ਲੱਗ ਗਏ। ਆਪਣੇ-ਆਪਣੇ ਤਰੀਕੇ ਨਾਲ ਸਾਰੇ ਮਜ਼ੇ ਕਰ ਰਹੇ ਸਨ। ਬੀਚ 'ਤੇ ਠੰਡੀ ਹਵਾ ਚੱਲ ਰਹੀ ਸੀ। ਇੱਕ ਪਾਰਟੀ ਵਰਗਾ ਮਾਹੌਲ ਸੀ। ਹੁਣ ਮਿਊਜ਼ਿਕ ਵੀ ਲੱਗ ਗਿਆ। ਕਲਾਸ ਦਾ ਇੱਕ ਲੜਕਾ ਕੁਝ ਫਰੂਟੀ ਵਗੈਰਾ ਪੈਕਟ ਲਿਆਇਆ, ਸਭ ਨੂੰ ਦੇ ਰਿਹਾ ਸੀ। ਉਸਨੇ ਮਨਵੀਰ ਤੇ ਉਸਦੀਆਂ ਸਹੇਲੀਆਂ ਨੂੰ ਵੀ ਦੇ ਦਿੱਤੇ। ਇਹ ਫੈਨੀ ਹੈ। ਮਨਵੀਰ ਨੇ ਦੇਖਿਆ, ਫੈਨੀ ਗੋਆ ਦੀ ਮਸ਼ਹੂਰ ਸਾਫ਼ਟ ਡਰਿੰਕ। ਅੰਗਦ ਦੇਖ ਰਿਹਾ ਸੀ। ਉਸਨੂੰ ਪਹਿਲਾਂ ਹੀ ਮਨਵੀਰ 'ਤੇ ਗੁੱਸਾ ਆ ਰਿਹਾ ਸੀ। ਮਨਵੀਰ ਨੂੰ ਫੈਨੀ ਫੜੀ ਦੇਖ ਅੰਗਦ ਉਸ ਕੋਲ ਚਲਾ ਗਿਆ। ਉਹ ਮਨਵੀਰ ਦੇ ਹੱਥੋਂ ਫੈਨੀ ਖੋਹ ਕੇ ਪੁੱਛਣ ਲੱਗਾ, ਤੈਨੂੰ ਪਤਾ ਇਹ ਕੀ ਹੈ? ਮਨਵੀਰ ਇੰਨੇ ਗੁੱਸੇ ਵਿੱਚ ਅੰਗਦ ਨੂੰ ਦੇਖ ਕੇ ਡਰ ਗਈ। ਨਹੀਂ ਨਹੀਂ ਸਰ, ਇਹ ਅਲਕੋਹਲ ਹੈ, ਉਸਨੇ ਪੈਕਟ ਸੁੱਟਦੇ ਹੋਏ ਕਿਹਾ ਤੇ ਮਨਵੀਰ ਨੂੰ ਡਾਂਟ ਲਗਾਈ। ਮਨਵੀਰ ਵੱਲ ਸਾਰੇ ਦੇਖ ਰਹੇ ਸੀ। ਅੰਗਦ ਬਹੁਤ ਗੁੱਸੇ ਵਿੱਚ ਸੀ ਤੇ ਮਨਵੀਰ ਦੀਆਂ ਅੱਖਾਂ ਵਿੱਚ ਹੰਝੂ ਸਨ। ਬਾਕੀ ਆਪਾਂ ਅਗਲੇ ਪਾਰਟ ਵਿੱਚ ਲੈ ਕੇ ਆਏ ਹਾਂ। ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜਿਹਨੂੰ ਤੁਸੀਂ ਪਿਆਰ ਕਰਦੇ ਹੋ।